ਅਵਾਰਾ ਕੁੱਤਿਆਂ ਤੇ News18 ਦੀ ਮੁਹਿੰਮ ਤੇ ਬੋਲੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ, ਕਿਹਾ ਅਵਾਰਾ ਕੁੱਤਿਆਂ ਦੀ ਆਬਾਦੀ ਨੂੰ ਕੰਟਰੋਲ ਕਰਨਾ ਸਾਡਾ ਟੀਚਾ, ਸੁਪਰੀਮ ਕੋਰਟ ਦੇ ਅਗਲੇ ਹੁਕਮਾਂ ਦਾ ਕਰ ਰਹੇ ਹਾਂ ਇੰਤਜ਼ਾਰ। ਕਪੂਰਥਲਾ ਤੇ ਤਰਨਤਾਰਨ ਦੇ ਵਿੱਚ ਹੜ੍ਹ ਵਰਗੇ ਹਾਲਾਤ, ਬਿਆਸ ਦਰਿਆ ਦੇ ਨਾਲ 25 ਤੋਂ ਵੱਧ ਪਿੰਡਾਂ 'ਚ ਪਾਣੀ ਦੀ ਮਾਰ, ਹਜ਼ਾਰਾਂ ਏਕੜ ਫਸਲ ਹੋਈ ਬਰਬਾਦ, ਲੋਕ ਘਰ ਛੱਡਣ ਦੇ ਲਈ ਮਜਬੂਰ। ਸੰਗਰੂਰ ਦੇ ਪਿੰਡ ਉਪਲੀ ਦੀ ਪੰਚਾਇਤ ਦਾ ਫਰਮਾਨ, ਪਿੰਡ ਦੇ ਮੁੰਡੇ ਕੁੜੀ ਤੇ ਆਪਸ ਦੇ ਵਿੱਚ ਵਿਆਹ ਕਰਵਾਉਣ ਤੇ ਰੋਕ, ਐਨਰਜੀ ਡਰਿੰਕਸ ਦੀ ਵਿਕਰੀ ਤੇ ਵੀ ਸਖਤ ਮਨਾਹੀ। ਕਾਂਗਰਸ ਹੈੱਡਕੁਆਰਟਰ ਦੇ ਵਿੱਚ ਟਾਈਟਲਰ ਦੀ ਮੌਜੂਦਗੀ ਤੇ ਸਿਆਸੀ ਘਮਸਾਨ, ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਚੁੱਕੇ ਸਵਾਲ, ਕਿਹਾ ਕੁਝ ਦਾਗ ਧੋਤੇ ਨਹੀਂ ਜਾਂਦੇ ਬਿਨਾਂ ਭਾਵੇਂ ਕਿੰਨਾ ਵੀ ਬੀਤ ਜਾਵੇ ਸਮਾਂ। ਅਕਾਲੀ ਦਲ ਦਾ ਨਵੇਂ ਧੜੇ ਦੇ ਉੱਤੇ ਵੱਡਾ ਹਮਲਾ, ਕਿਹਾ ਵੱਖਰੇ ਚੁੱਲ੍ਹੇ ਵਾਲੇ ਅਕਾਲੀ ਦਲ ਨੂੰ ਕਰਨਾ ਚਾਹੁੰਦੇ ਨੇ ਖਤਮ, ਬਾਗੀਆਂ ਨੂੰ ਪਾਰਟੀ ਦਾ ਨਾਮ ਤੇ ਚਿੰਨ੍ਹ ਵਰਤਣ ਦਾ ਨਹੀਂ ਕੋਈ ਅਧਿਕਾਰ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਐਸਸੀ ਵਿੰਗ ਦੇ ਨਵੇਂ ਅਹੁਦੇਦਾਰਾਂ ਦਾ ਐਲਾਨ, ਗੁਰਪ੍ਰੀਤ ਸਿੰਘ ਜੀਪੀ ਨੂੰ ਲਗਾਇਆ ਗਿਆ ਐਸਸੀ ਵਿੰਗ ਪੰਜਾਬ ਦਾ ਪ੍ਰਧਾਨ, 39 ਅਹੁਦੇਦਾਰਾਂ ਨੂੰ ਵੀ ਵਿੰਗ 'ਚ ਕੀਤਾ ਗਿਆ ਸ਼ਾਮਿਲ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਕਿਸਾਨਾਂ ਦੇ ਲਈ ਵੱਡਾ ਐਲਾਨ, ਭਾਵਾਂਤਰ ਯੋਜਨਾ ਦੇ ਵਿੱਚ ਸ਼ਾਮਿਲ ਕੀਤਾ ਜਾਵੇਗਾ ਸ਼ਹਿਦ, ਕੁਆਲਿਟੀ ਕੰਟਰੋਲ ਕਰਨ ਦੇ ਲਈ 20 ਕਰੋੜ 'ਚ ਬਣੇਗੀ ਲੈਬ। ਦੇਸ਼ ਭਰ ਦੇ ਵਿੱਚ ਜਨਮਾਸ਼ਟਮੀ ਦੀ ਧੂਮ, ਮੰਦਰਾਂ ਦੇ ਵਿੱਚ ਸਵੇਰ ਤੋਂ ਹੀ ਉਮੜੀ ਸ਼ਰਧਾਲੂਆਂ ਦੀ ਭੀੜ, ਰਾਤ ਨੂੰ ਕੀਤੀ ਜਾਵੇਗੀ ਸ਼੍ਰੀ ਕ੍ਰਿਸ਼ਨ ਜੀ ਦੀ ਵਿਸ਼ੇਸ਼ ਪੂਜਾ। ਇਹ ਆਮ ਲੋਕਾਂ ਦੇ ਲਈ ਜਿਹੜੇ ਬੱਸ ਦੇ ਵਿੱਚ ਸਫ਼ਰ ਕਰਦੇ ਨੇ ਉਹਨਾਂ ਦੇ ਲਈ ਬਹੁਤ ਵੱਡੀ ਖਬਰ ਹੈ। PRTC ਅਤੇ PUNBUS ਦੀ ਹੜਤਾਲ, ਜਿਹੜੀ ਮੁਲਾਜ਼ਮਾਂ ਦੀ ਹੜਤਾਲ ਹੈ, ਉਹ ਖਤਮ ਹੋ ਗਈ ਹੈ, ਯਾਨੀ ਕਿ ਹੁਣ ਸਾਨੂੰ ਬੱਸਾਂ ਦੌੜਦੀਆਂ ਹੋਈਆਂ ਸੜਕਾਂ ਦੇ ਉੱਤੇ ਨਜ਼ਰ ਆਉਣਗੀਆਂ। ਰੋਡਵੇਜ਼ ਦੇ ਕੱਚੇ ਕਾਮੇ ਨੇ ਸਟ੍ਰਾਈਕ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਸਰਕਾਰ ਤੋਂ ਲਿਖਤੀ ਤੌਰ ਦੇ ਉੱਤੇ ਭਰੋਸਾ ਮਿਲਿਆ, ਸਰਕਾਰ ਤੋਂ ਚਿੱਠੀ ਮਿਲਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਔਰ ਐਤਵਾਰ ਤੋਂ ਆਮ ਦੀ ਤਰ੍ਹਾਂ ਹੀ ਬੱਸਾਂ ਚੱਲਣਗੀਆਂ। ਲਗਾਤਾਰ ਤੀਜੇ ਦਿਨ ਰੋਡਵੇਜ਼ ਦੇ ਕੱਚੇ ਕਾਮਿਆਂ ਦੀ ਹੜਤਾਲ ਜਾਰੀ ਸੀ ਔਰ ਇਸ ਦੀ ਵਜ੍ਹਾ ਨਾਲ ਆਮ ਲੋਕਾਂ ਨੂੰ ਦਿੱਕਤ ਹੋ ਰਹੀ ਸੀ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਮੁੱਖ ਸਕੱਤਰ ਦੇ ਨਾਲ ਮੀਟਿੰਗ ਹੋਈ ਸੀ, ਮੰਗਾਂ ਦੇ ਉੱਤੇ ਸਹਿਮਤੀ ਬਣ ਗਈ ਸੀ, ਪਰ ਪ੍ਰਦਰਸ਼ਨਕਾਰੀ ਕੱਚੇ ਮੁਲਾਜ਼ਮ ਸਰਕਾਰ ਤੋਂ ਲਿਖਤ ਭਰੋਸੇ ਦੀ ਮੰਗ ਕਰ ਰਹੇ ਸਨ। ਤਾਂ ਉਸ ਭਰੋਸੇ ਦੇ ਵਿਚਾਲੇ ਹੁਣ ਲਿਖਤੀ ਭਰੋਸਾ ਮਿਲ ਗਿਆ ਤੇ ਹੁਣ ਐਤਵਾਰ ਤੋਂ ਜਿਹੜੀਆਂ ਬੱਸਾਂ ਨੇ ਉਹ ਆਮ ਦੌੜਨਗੀਆਂ, ਯਾਨੀ ਕਿ ਖਾਸ ਤੌਰ ਤੇ ਮੈਂ ਸੋਮਵਾਰ ਦੇ ਉੱਤੇ ਫੋਕਸ ਕਰਾਂ ਤਾਂ ਸੋਮਵਾਰ ਦੇ ਦਿਨ ਕੋਈ ਦਿੱਕਤ ਨਹੀਂ ਹੋਈ। ਤਾਂ PRTC ਤੇ PUNBUS ਦੀ ਹੜਤਾਲ ਖਤਮ ਹੋ ਗਈ ਹੈ। ਇਹ ਉਹਨਾਂ ਲੋਕਾਂ ਦੇ ਲਈ ਅਹਿਮ ਖਬਰ ਹੈ ਜੋ ਸੋਮਵਾਰ ਨੂੰ ਜਾਂ ਫਿਰ ਐਤਵਾਰ ਸ਼ਾਮ ਨੂੰ ਆਪਣੇ ਜਿੱਥੇ ਉਹ ਕੰਮ ਕਰਦੇ ਨੇ ਉੱਥੇ ਪਰਤਣਾ ਚਾਹੁੰਦੇ ਸੀ, ਤਾਂ ਉਹਨਾਂ ਨੂੰ ਲੱਗ ਰਿਹਾ ਹੋਵੇਗਾ ਕਿ ਦਿੱਕਤ ਹੋਏਗੀ, ਤਾਂ ਹੁਣ ਐਤਵਾਰ ਨੂੰ ਕੋਈ ਦਿੱਕਤ ਨਹੀਂ ਹੈ, ਬੱਸਾਂ ਚੱਲਦੀਆਂ ਹੋਣਗੀਆਂ। ਤਾਂ ਆਮ ਜਿੰਨਾ ਕੁ ਤੁਹਾਨੂੰ ਰਸ਼ ਨਜ਼ਰ ਆਉਂਦਾ ਬੱਸਾਂ ਦੇ ਵਿੱਚ ਹਰ ਵੀਕਐਂਡ ਤੋਂ ਬਾਅਦ, ਉਸ ਤਰੀਕੇ ਨਾਲ ਹੀ ਉਮੀਦ ਕਰਦੇ ਹਾਂ ਕਿ ਨਜ਼ਰ ਆਏਗਾ। ਜਿਹੜੀ ਖੱਜਲ ਖੁਆਰੀ ਪਿਛਲੇ ਕੁਝ ਦਿਨਾਂ ਦੇ ਵਿੱਚ ਹੋ ਰਹੀ ਸੀ ਉਹ ਨਹੀਂ ਹੋਏਗੀ, ਉਮੀਦ ਇਹੀ ਹੈ।
ਤਾਂ PRTC ਤੇ PUNBUS ਦੀ ਹੜਤਾਲ ਦੇ ਉੱਤੇ ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਹੜਤਾਲ ਖਤਮ ਹੋ ਚੁੱਕੀ ਹੈ ਔਰ ਹੜਤਾਲ ਖਤਮ ਕਿਉਂਕਿ ਮੀਟਿੰਗ ਤਾਂ ਇੱਕ ਦਿਨ ਪਹਿਲਾਂ ਹੀ ਹੋ ਚੁੱਕੀ ਸੀ, ਪਰ ਮੀਟਿੰਗ ਤੋਂ ਬਾਅਦ ਜ਼ੁਬਾਨੀ ਭਰੋਸਾ ਮਿਲਿਆ ਸੀ। ਜਿਹੜੇ ਮੁਲਾਜ਼ਮ ਕਹਿ ਰਹੇ ਸੀ ਕਿ ਲਿਖਤੀ ਭਰੋਸਾ ਮਿਲੇ। ਨਪਿੰਦਰ ਬਰਾੜ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਤੇ ਨੇ। ਨਪਿੰਦਰ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੜਤਾਲ ਖਤਮ ਕਰਨ ਨੂੰ ਲੈ ਕੇ? ਦੁਬਾਰਾ ਕੋਸ਼ਿਸ਼ ਕਰਾਂਗੇ ਕਿ ਨਪਿੰਦਰ ਨਾਲ ਗੱਲ ਹੋ ਸਕੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਮੁਲਾਜ਼ਮ ਜਥੇਬੰਦੀ ਹੈ ਉਹਨਾਂ ਦੇ ਕੋਈ ਨੁਮਾਇੰਦੇ ਨਾਲ ਵੀ ਗੱਲਬਾਤ ਹੋ ਸਕੇ ਕਿ ਉਹ ਕੀ ਕਹਿ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ ਉਸ ਦੇ ਉੱਤੇ ਸਹਿਮਤੀ ਬਣ ਗਈ ਹੈ ਜਾਂ ਫਿਰ ਕਿਸ ਤਰੀਕੇ ਨਾਲ ਇਸ ਪੂਰੇ ਮਾਮਲੇ ਨੂੰ ਦੇਖਿਆ ਜਾ ਰਿਹਾ ਹੈ। ਤਾਂ ਰੋਡਵੇਜ਼ ਦੇ ਕੱਚੇ ਕਾਮਿਆਂ ਦੀ ਹੜਤਾਲ ਜਿਹੜੀ 3 ਦਿਨਾਂ ਤੋਂ ਲਗਾਤਾਰ ਜਾਰੀ ਸੀ, ਉਹ ਹੜਤਾਲ ਖਤਮ ਹੋ ਚੁੱਕੀ ਹੈ, ਕਿਉਂਕਿ ਸਰਕਾਰ ਦੇ ਨਾਲ ਇੱਕ ਦਿਨ ਪਹਿਲਾਂ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗ ਹੋਈ ਸੀ। ਉਸ ਮੀਟਿੰਗ ਦੇ ਵਿੱਚ ਭਰੋਸਾ ਮਿਲਿਆ ਸੀ ਕਿ ਤੁਹਾਡੀਆਂ ਮੰਗਾਂ ਦੇ ਉੱਤੇ ਗੌਰ ਕਰਾਂਗੇ। ਕਈ ਮੰਗਾਂ ਨੂੰ ਲੈ ਕੇ ਸਹਿਮਤੀ ਬਣ ਗਈ ਸੀ, ਪਰ ਉਹ ਜਿਹੜੀਆਂ ਮੰਗਾਂ ਸੀ ਉਹਨਾਂ ਦੇ ਉੱਤੇ ਲਿਖਤੀ ਭਰੋਸਾ ਨਹੀਂ ਮਿਲਿਆ ਸੀ। ਤਾਂ ਹੁਣ ਲਿਖਤੀ ਭਰੋਸੇ ਤੋਂ ਬਾਅਦ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਜੋ ਮੰਗ ਸੀ ਕਿ ਲਿਖਤੀ ਭਰੋਸਾ ਦੇ ਦਿਓ ਅਸੀਂ ਖਤਮ ਕਰ ਦੇਵਾਂਗੇ ਹੜਤਾਲ, ਤਾਂ ਉਹ ਖਤਮ ਹੁੰਦੀ ਹੋਈ ਹੜਤਾਲ ਨਜ਼ਰ ਆ ਰਹੀ ਹੈ। ਕਾਬਲੇ ਗੌਰ ਇਹ ਵੀ ਹੈ ਕਿ ਜਿਹੜੀਆਂ ਮੰਗਾਂ ਸੀ ਉਹਨਾਂ ਦੇ ਵਿੱਚ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਉਹਨਾਂ ਦੇ ਵਿੱਚ ਇੱਕ ਮੰਗ ਸੀ ਕਿ ਜਿਹੜੀ ਕਿਲੋਮੀਟਰ ਸਕੀਮ ਹੈ ਉਸ ਨੂੰ ਖਤਮ ਕੀਤਾ ਜਾਵੇ, ਜਿਹੜੇ ਟੈਂਡਰ ਕੱਢੇ ਜਾ ਰਹੇ ਨੇ ਉਹਨਾਂ ਨੂੰ ਨਾ ਕੱਢਿਆ ਜਾਵੇ, ਰੱਦ ਕਰ ਦਿੱਤੇ ਜਾਣ। ਨਪਿੰਦਰ ਬਰਾੜ ਸਾਡੇ ਸਹਿਯੋਗੀ ਫੋਨ ਲਾਈਨ ਤੇ ਸਾਡੇ ਨਾਲ ਨੇ। ਨਪਿੰਦਰ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੜਤਾਲ ਖਤਮ ਕਰਨ ਨੂੰ ਲੈ ਕੇ?
ਦੇਖੋ ਗੌਰਵ, ਬਿਲਕੁਲ ਪੰਜਾਬ ਦੇ ਲਿਹਾਜ਼ ਦੇ ਨਾਲ, ਆਮ ਲੋਕਾਂ ਦੇ ਲਿਹਾਜ਼ ਦੇ ਨਾਲ ਬਹੁਤ ਵੱਡੀ ਖਬਰ ਹੈ, ਕਿਉਂਕਿ ਰੋਡਵੇਜ਼ ਦੀਆਂ ਬੱਸਾਂ, ਸਰਕਾਰੀ ਬੱਸਾਂ, ਪਨਬਸ ਬੱਸਾਂ ਜਿਨ੍ਹਾਂ ਤੇ ਆਮ ਲੋਕ ਸਫ਼ਰ ਕਰਦੇ ਨੇ, ਉਹ ਪਿਛਲੇ ਦਿਨਾਂ ਤੋਂ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਸੀ, ਪਰ ਹੁਣ ਉਹਨਾਂ ਲਈ ਰਾਹਤ ਦੀ ਖਬਰ ਹੈ। ਬੱਸਾਂ ਕੱਲ੍ਹ ਤੋਂ ਚੱਲਣਗੀਆਂ। ਹਾਲਾਂਕਿ ਅੱਜ ਵੀ ਇਹ ਬੱਸਾਂ ਚੱਲ ਸਕਦੀਆਂ ਸੀ, ਪਰ ਸ਼ਾਇਦ ਕੋਈ ਸਿਸਟਮ ਦੀ ਉਹਦੇ 'ਚ ਵੀ ਕਹਿ ਦਾਂਗੇ ਕਮੀ ਰਹਿ ਗਈ। ਚੀਫ ਸੈਕਟਰੀ ਦੇ ਨਾਲ ਮੀਟਿੰਗ ਹੋਈ ਸੀ ਕੱਲ੍ਹ ਇਹਨਾਂ ਮੁਲਾਜ਼ਮਾਂ ਦੀ, ਔਰ ਚੀਫ ਸੈਕਟਰੀ ਦੇ ਨਾਲ ਮੀਟਿੰਗ ਦੇ ਵਿੱਚ ਸਾਫ਼ ਤੌਰ ਤੇ ਸਾਰੀਆਂ ਗੱਲਾਂ ਦੀ ਸਹਿਮਤੀ ਬਣ ਗਈ ਸੀ, ਜਿਹੜੀਆਂ ਗੱਲਾਂ ਤੁਸੀਂ ਹੁਣ ਜ਼ਿਕਰ ਕਰ ਰਹੇ ਸੀ। ਔਰ ਸਹਿਮਤੀ ਬਣਨ ਤੋਂ ਬਾਅਦ ਇਹਨਾਂ ਨੇ ਸਾਫ਼ ਕਰ ਦਿੱਤਾ ਸੀ ਕਿ ਜਦੋਂ ਤੁਸੀਂ ਸਾਨੂੰ ਚਿੱਠੀ ਦਿਓਗੇ ਅਸੀਂ ਬੱਸਾਂ ਉਦੋਂ ਚਲਾਵਾਂਗੇ।
ਜੀ
ਤਾਂ ਚਿੱਠੀ ਗੌਰਵ ਉਹ ਰਾਤ ਵੇਲੇ ਵੀ ਜਾਰੀ ਹੋ ਸਕਦੀ ਸੀ। ਚੀਫ ਸੈਕਟਰੀ ਤੋਂ ਵੱਡਾ ਅਫਸਰ ਪੰਜਾਬ ਦੇ ਵਿੱਚ ਕੋਈ ਨਹੀਂ। ਚੀਫ ਸੈਕਟਰੀ ਪੰਜਾਬ ਦਾ ਸਭ ਤੋਂ ਵੱਡਾ ਅਫਸਰ ਹੁੰਦਾ। ਚੀਫ ਸੈਕਟਰੀ ਨੇ ਮੀਟਿੰਗ ਦੇ ਵਿੱਚ ਯਸ ਕਰ ਦਿੱਤੀ, ਤਾਂ ਫਿਰ ਉਹਨਾਂ ਦੇ ਹੇਠਲੇ ਅਧਿਕਾਰੀਆਂ ਦੀ ਕਵਾਂਗੇ ਕਿ ਸ਼ਾਇਦ ਕੋਈ ਕਮੀ ਰਹਿ ਗਈ ਜਾਂ ਫਿਰ ਸ਼ੰਕੇ ਕੁਝ ਰਹਿ ਗਏ, ਜਿਹਦੇ ਚੱਲਦਿਆਂ ਅੱਜ ਪੂਰਾ ਦਿਨ ਬੱਸਾਂ ਨਹੀਂ ਚੱਲੀਆਂ। ਔਰ ਜੇ ਚਿੱਠੀ ਰਾਤ ਆ ਜਾਂਦੀ ਤਾਂ ਅੱਜ ਵੀ ਬੱਸਾਂ ਚੱਲਣੀਆਂ ਹੋ ਸਕਦੀਆਂ ਸੀ। ਹੁਣ ਚਿੱਠੀ ਮਿਲ ਗਈ ਹੈ ਤਾਂ ਇਹ ਬੱਸਾਂ ਕੱਲ੍ਹ ਤੋਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਇਸ ਤੋਂ ਇਲਾਵਾ ਹੜਤਾਲ ਕਿਉਂਕਿ ਹੁਣ ਖਤਮ ਹੋ ਗਈ ਹੈ, ਆਮ ਲੋਕਾਂ ਨੂੰ ਹੁਣ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਜੀ ਜੀ ਠੀਕ ਹੈ,
ਹਾਲਾਂਕਿ ਅੱਗੇ ਮੀਟਿੰਗਾਂ ਦਾ ਦੌਰ ਜਾਰੀ ਰਹੇਗਾ ਇਹਨਾਂ ਦਾ ਸਰਕਾਰ ਦੇ ਨਾਲ, ਪਰ ਫਿਲਹਾਲ ਆਮ ਲੋਕਾਂ ਦੇ ਲਈ ਜਿਹੜੀ ਜ਼ਰੂਰੀ ਖਬਰ ਹੈ ਕਿ ਕੱਲ੍ਹ ਤੋਂ ਬੱਸਾਂ ਚੱਲਣਗੀਆਂ, ਹੜਤਾਲ ਖਤਮ ਹੈ ਜੀ।
ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਰਾਹਤ ਭਰੀ ਖਬਰ ਹੈ ਕਿ ਸਟ੍ਰਾਈਕ ਖਤਮ ਹੈ ਔਰ ਇਸ ਦੀ ਵਜ੍ਹਾ ਨਾਲ ਜਿਹੜੀ ਖੱਜਲ ਖੁਆਰੀ ਮੁਸਾਫਰਾਂ ਨੂੰ ਬੱਸਾਂ ਦੇ ਵਿੱਚ ਹੋ ਰਹੀ ਸੀ ਉਹ ਨਹੀਂ ਹੋਈ।
ਖੈਰ, ਜਦੋਂ 3 ਦਿਨ ਤੋਂ ਚੱਲਦੀ ਆ ਰਹੀ ਹੜਤਾਲ ਖਤਮ ਕਰ ਦਿੱਤੀ ਜਾਵੇ ਫਿਰ ਫਰਕ ਤਾਂ ਪੈਂਦਾ ਹੈ, ਖਾਸ ਤੌਰ ਤੇ ਉਹਨਾਂ ਨੂੰ ਜਿਹੜੇ ਬੱਸਾਂ ਦੇ ਜ਼ਰੀਏ ਟਰੈਵਲ ਕਰਦੇ ਨੇ ਆਪਣੀ ਮੰਜ਼ਿਲ ਤੱਕ ਜਾਣ ਦੇ ਲਈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਪਟਿਆਲਾ ਤੋਂ। ਪਟਿਆਲਾ ਦੇ ਸਟਰੀਟ ਕਲੱਬ ਦੇ ਵਿੱਚ ਗੋਲੀਆਂ ਚੱਲੀਆਂ ਨੇ। ਜਿਹਾਂ ਡੀਜੇ ਬੰਦ ਹੋਣ ਦੇ ਉੱਤੇ 4 ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ, ਜੋ ਇਲਜ਼ਾਮ ਲੱਗ ਰਹੇ ਨੇ। ਮੁਲਜ਼ਮਾਂ ਨੇ ਕਰੀਬ 4 ਰਾਊਂਡ ਉੱਥੇ ਫਾਇਰਿੰਗ ਕੀਤੀ ਹੈ ਔਰ ਕਲੱਬ ਦੇ ਬਾਊਂਸਰ ਦੇ ਹੱਥ ਦੇ ਵਿੱਚ 2 ਗੋਲੀਆਂ ਲੱਗੀਆਂ ਨੇ। ਫਾਇਰਿੰਗ ਕਰਨ ਤੋਂ ਬਾਅਦ ਨੌਜਵਾਨ ਉੱਥੋਂ ਭੱਜ ਗਏ, ਫਰਾਰ ਹੋ ਗਏ। ਫਾਇਰਿੰਗ ਕਰਦਿਆਂ ਦੀ ਸੀਸੀਟੀਵੀ ਸਾਹਮਣੇ ਆਈ ਹੈ, ਉਹ ਵੀ ਕੁਝ ਹੀ ਪਲਾਂ 'ਚ ਤੁਹਾਡੇ ਟੀਵੀ ਸਕਰੀਨ ਦੇ ਉੱਤੇ ਬਿਲਕੁਲ ਆ ਚੁੱਕੀ ਹੈ। ਔਰ ਡੀਜੇ ਬੰਦ ਕਰ ਦਿੱਤਾ ਗਿਆ ਸੀ ਔਰ ਡੀਜੇ ਬੰਦ ਕਰਨ ਨੂੰ ਲੈ ਕੇ ਪੂਰਾ ਵਿਵਾਦ ਹੋਇਆ ਔਰ ਵਿਵਾਦ ਇੰਨਾ ਵਧਿਆ ਕਿ ਉੱਥੇ ਫਾਇਰਿੰਗ ਕਰ ਦਿੱਤੀ ਗਈ, 4 ਰਾਊਂਡ ਗੋਲੀਆਂ ਚਲਾਈਆਂ ਗਈਆਂ। ਔਰ ਉੱਥੇ ਜਿਹੜੇ ਬਾਊਂਸਰ ਆਮ ਤੌਰ ਤੇ ਕਲੱਬ ਦੇ ਵਿੱਚ ਬਾਊਂਸਰ ਹੁੰਦੇ ਨੇ, ਤਾਂ ਉਹਨਾਂ ਇੱਕ ਬਾਊਂਸਰ ਦੇ ਹੱਥ ਦੇ ਵਿੱਚ 2 ਗੋਲੀਆਂ ਲੱਗੀਆਂ।
ਤੇ ਜਿਹੜਾ ਮੇਰਾ ਬ੍ਰਦਰ ਸੀਗਾ, ਉਹਦੀ ਇੱਕ ਬਾਂਹ ਦੇ ਵਿੱਚ ਗੋਲੀ ਲੱਗੀ ਹੋਈ ਸੀ, ਜੋ ਕਿ ਉਹਦੀ ਗੋਲੀ ਉਹਦੀ ਬਾਂਹ ਦੇ ਵਿੱਚ ਅੰਦਰ ਹੀ ਸੀਗੀ ਉਹ, ਅਤੇ ਦੂਸਰੀ ਗੋਲੀ ਜਿਹੜੀ ਸੀ ਉਹਦੇ ਪੇਟ ਦੇ ਵਿੱਚ ਖਹਿ ਕੇ ਲੰਘ ਗਈ। ਅਤੇ ਅਸੀਂ ਜਦੋਂ ਉੱਥੇ ਪਹੁੰਚੇ ਤਾਂ ਸਾਨੂੰ ਮਤਲਬ ਪਤਾ ਲੱਗਿਆ ਕਿ ਵੀ ਕਲੱਬ ਦੇ ਵਿੱਚ ਕੋਈ ਚਾਰ ਮੁੰਡੇ ਆਏ ਸੀਗੇ ਅਤੇ ਇਹਨਾਂ ਦਾ ਮਤਲਬ ਇਹ ਕਹਿੰਦੇ ਜੀ ਡੀਜੇ ਦੇ ਪਿੱਛੇ ਕਲੇਸ਼ ਹੋਇਆ ਕਿ ਵੀ ਡੀਜੇ ਚਲਾਓ, ਬਟ ਕਲੱਬ the time 11 ਵਜੇ ਦਾ ਸੀ ਤਾਂ 11 ਵਜੇ ਉਹਨਾਂ ਨੇ ਆਪਣਾ ਜਿਹੜਾ ਸੀਗਾ ਡੀਜੇ ਬੰਦ ਕਰਤਾ। ਉਸੇ ਦੇ ਰਿਲੇਟਡ ਕਿ ਵੀ ਇਹ ਕਹਿੰਦੇ ਵੀ ਗਾਣਾ ਲਗਾਓ, ਅਸੀਂ ਤਾਂ ਮਤਲਬ ਉਹ ਨਹੀਂ ਕਰਦੇ ਹੈਗੇ ਅਤੇ ਸਾਨੂੰ ਤੁਸੀਂ ਜਾਣਦੇ ਨਹੀਂ ਕਿ ਤੁਸੀਂ ਅਸੀਂ ਮੈਂ ਜੇਲ੍ਹ 'ਚੋਂ ਆਇਆ ਹੋਇਆ। ਜਿਹੜੇ ਮੁੰਡੇ ਨੇ ਫਾਇਰਿੰਗ ਕੀਤੀ ਹੈ, ਉਸ ਮੁੰਡੇ ਨੇ ਇਹ ਗੱਲ ਸ਼ਬਦ ਬੋਲੇ ਨੇ ਕਿ ਜੀ ਮੈਂ ਜੇਲ੍ਹ 'ਚੋਂ ਆਇਆ ਹੋਇਆ ਬ੍ਰਦਰ ਨੂੰ ਕਿ ਤੂੰ ਮੈਨੂੰ ਜਾਣਦਾ ਨਹੀਂ ਹੈਗਾ ਕਿ ਵੀ, ਅਤੇ ਇਹ ਗੱਲਾਂ ਨੂੰ ਲੈ ਕੇ ਉਹ ਕਹਿੰਦਾ ਜੀ ਮੈਨੇ ਕੀ ਲੈਣਾ ਕਿ ਤੂੰ ਜੇਲ੍ਹ ਤੋਂ ਆਇਆ, ਕਿੱਥੋਂ ਆਇਆ, ਕਿ ਮੇਰੀ ਡਿਊਟੀ ਹੈ ਕਿ ਵੀ ਕਲੱਬ ਦਾ ਟਾਈਮ ਹੋ ਗਿਆ ਓਵਰ। ਅਤੇ ਇਹਨਾਂ ਨੇ ਕੋਈ ਜ਼ਿਆਦਾ ਗੱਲ ਨਹੀਂ ਹੋਈ, ਸਿੱਧੀ ਇਹਨਾਂ ਨੇ ਪਿਸਟਲ ਕੱਢੀ, ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ।
ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੰਗਰੂਰ ਜ਼ਿਲ੍ਹੇ ਦੇ ਉਪਲੀ ਪਿੰਡ ਦੀ ਪੰਚਾਇਤ ਨੇ ਇਕਜੁੱਟ ਹੋ ਕੇ ਐਨਰਜੀ ਡਰਿੰਕਸ ਦੀ ਵਿਕਰੀ ਦੇ ਉੱਤੇ ਪਿੰਡ 'ਚ ਰੋਕ ਲਗਾ ਦਿੱਤੀ। ਪੰਚਾਇਤ ਦਾ ਦਾਅਵਾ ਹੈ ਕਿ ਇਹ ਫੈਸਲਾ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਤੇ ਵਧੀਆ ਮਾਹੌਲ ਬਣਾਉਣ ਦੇ ਲਈ ਲਿਆ ਗਿਆ ਹੈ, ਜਿਸ ਦਾ ਪਿੰਡ ਦੇ ਦੁਕਾਨਦਾਰਾਂ ਨੇ ਵੀ ਸਾਥ ਦਿੱਤਾ। ਪਿੰਡ ਵਾਲਿਆਂ ਨੇ ਸਾਫ਼ ਕਰ ਦਿੱਤਾ ਕਿ ਜੇਕਰ ਕੋਈ ਐਨਰਜੀ ਡਰਿੰਕ ਵੇਚੇਗਾ ਤਾਂ ਉਸ ਦਾ ਸਮਾਜਿਕ ਬਾਈਕਾਟ ਕੀਤਾ ਜਾਣਾ ਹੈ।
10 ਤੋਂ ਲੈ ਕੇ 12-13 ਸਾਲਾਂ ਦੇ ਬੱਚੇ ਇਹਦਾ ਸੇਵਨ ਕਰਦੇ ਸੀਗੇ, ਜੋ ਕਿ ਬਹੁਤ ਹੀ ਖਤਰਨਾਕ ਹੈ। ਉਹਨੂੰ ਦੇਖ ਕੇ ਅਸੀਂ ਵੀ ਜਦ ਕਈ ਵਾਰ ਲੰਘਦੇ ਰੋਡ ਦੇ ਉੱਪਰ ਦੁਕਾਨਾਂ ਨੇ, ਉੱਥੇ ਜਵਾਕ ਖੜ੍ਹੇ ਹੁੰਦੇ, ਉਹਨਾਂ ਦੇ ਹੱਥ 'ਚ ਸਟਿੰਗ ਹੁੰਦੀ ਸੀ। ਇਸ ਕਰਕੇ ਅਸੀਂ ਨੇ ਪੰਚਾਇਤ ਇਕੱਠੀ ਕਰਕੇ ਫੈਸਲਾ ਕੀਤਾ, ਉਹ ਤੋਂ ਬਾਅਦ ਲੋਕਾਂ ਦਾ ਇਕੱਠ ਕੀਤਾ।
ਇੰਨਾ ਹੀ ਨਹੀਂ, ਪੰਚਾਇਤ ਨੇ ਪਿੰਡ ਦੇ ਹੀ ਮੁੰਡੇ ਕੁੜੀਆਂ ਦੇ ਆਪਸ 'ਚ ਲਵ ਮੈਰਿਜ ਤੇ ਵੀ ਰੋਕ ਦਾ ਮਤਾ ਪਾਸ ਕੀਤਾ। ਨਾਲ ਹੀ ਪੰਚਾਇਤ ਨੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਅਤੇ ਕਿਰਾਏ ਤੇ ਰੱਖੇ ਜਾਣ ਵਾਲੇ ਪ੍ਰਵਾਸੀਆਂ ਦੀ ਪੁਲਿਸ ਵੈਰੀਫਿਕੇਸ਼ਨ ਨੂੰ ਵੀ ਜ਼ਰੂਰੀ ਕਰ ਦਿੱਤਾ।
ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਐਨਰਜੀ ਡਰਿੰਕਸ ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। WHO screen ਦੇ ਉੱਤੇ ਆਏਗਾ। WHO ਯਾਨੀ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਐਨਰਜੀ ਡਰਿੰਕਸ ਨੂੰ ਕਿਸ ਸ਼੍ਰੇਣੀ ਦੇ ਵਿੱਚ ਰੱਖਿਆ ਹੋਇਆ ਹੈ, ਕਿਸ ਕੈਟਾਗਰੀ ਦੇ ਵਿੱਚ ਰੱਖਿਆ ਹੋਇਆ ਹੈ? Safe and beneficial, moderate health risk ਜਾਂ ਫਿਰ ਪੋਟੈਂਸ਼ੀਅਲ ਰਿਸਕੀ ਜਾਂ ਪੋਟੈਂਸ਼ੀਅਲੀ ਹਾਰਮਫੁਲ। ਇਹ ਚਾਰ ਆਪਸ਼ਨਸ ਨੇ। ਸਹੀ ਜਵਾਬ ਕੀ ਹੈ, ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਇਸ ਸਵਾਲ ਦਾ ਜਵਾਬ ਰੱਖਾਂਗੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੁਧਿਆਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਨੇ ਵੱਖਰਾ ਚੁੱਲ੍ਹਾ ਅਤੇ ਪ੍ਰਧਾਨ ਦੇ ਮੁੱਦੇ ਦੇ ਉੱਤੇ ਤਿੱਖੇ ਸਵਾਲ ਚੁੱਕੇ। ਸੀਨੀਅਰ ਆਗੂਆਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਵੱਖਰਾ ਚੁੱਲ੍ਹਾ ਤੇ ਖੁਦ ਨੂੰ ਪ੍ਰਧਾਨ ਦੀ ਭੂਮਿਕਾ ਦੇਣ ਦੀ ਕਵਾਇਦ ਦਰਅਸਲ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ। ਅਕਾਲੀ ਆਗੂਆਂ ਨੇ ਕਿਹਾ ਕਿ ਬਾਗੀਆਂ ਨੂੰ ਪਾਰਟੀ ਸਿੰਬਲ ਇਸਤੇਮਾਲ ਕਰਨ ਦਾ ਕੋਈ ਅਧਿਕਾਰ ਨਹੀਂ।
ਨਵਾਂ ਚੁੱਲ੍ਹਾ ਬਾਲਣ ਵਾਲੇ ਲੋਕ ਬਹੁਤ ਸਾਰੀਆਂ ਲਿਸ਼ਕਾ ਪੁਸ਼ਕਾ ਕੇ ਗੱਲਾਂ ਪੇਸ਼ ਕਰਨਗੇ, ਮੁਲੰਮਾ ਜ਼ਿਆਦਾ ਚਿਰ ਨਹੀਂ ਚੱਲਦਾ। ਜਿਹੜਾ ਅਕਾਲੀ ਦਲ ਆ ਉਹ ਅਕਾਲੀ ਦਲ ਹੀ ਆ। ਅਕਾਲੀ ਦਲ ਹਮੇਸ਼ਾ ਜਿੰਦਾਬਾਦ ਆ, ਜਿੰਦਾਬਾਦ ਰਹਿਣਾ ਤੇ ਜਿੰਦਾਬਾਦ ਹੈਗਾ। ਦੇਖੋ, ਬੱਚਿਆਂ ਵਾਲੀ ਗੱਲ ਆ ਜੀ, ਸਵੇਰੇ ਜ਼ਿਕਰ ਕਰਦੇ ਆ ਤੇ ਸ਼ਾਮ ਨੂੰ ਚੰਦੂ ਮਾਜਰਾ ਸਾਹਿਬ ਕਲੀਅਰ ਕਹੀ ਜਾਂਦੇ ਆ ਵੀ ਇਹ ਤਾਂ ਜੀ ਚੋਣ ਕਮਿਸ਼ਨ ਦੀ ਗੱਲ ਆ। ਇਹ ਗੱਲਾਂ ਦੱਸੀਆਂ ਤਾਂ ਸਾਡੇ ਵਕੀਲ ਸਾਹਿਬ ਨੇ, ਇਹ ਗੱਲਾਂ ਕਹਿਣ ਦੀਆਂ ਹੁੰਦੀਆਂ ਨੇ। ਸਭ ਤੋਂ ਪਹਿਲੀ ਹਾਰ ਹੀ ਇਸ ਗੱਲ ਦੀ ਹੋਣੀ ਹੈ ਕਿ ਨਾ ਉਹਨਾਂ ਕੋਲੇ ਸਿੰਬਲ ਆ ਤੇ ਨਾ ਉਹਨਾਂ ਕੋਲੇ ਦਫ਼ਤਰ ਆ। ਸ਼੍ਰੋਮਣੀ ਕਮੇਟੀ ਆਉਣ ਵਾਲੀ ਆ, ਆਪਾਂ ਲੜ ਕੇ ਇਸ ਗੱਲ ਦਾ ਨਿਤਾਰਾ ਕਰਦੇ ਹਾਂ।
ਇੰਨਾ ਹੀ ਨਹੀਂ, ਪਾਰਟੀ ਦਫ਼ਤਰ ਨੂੰ ਲੈ ਕੇ ਸਵਾਲ ਚੁੱਕਣ ਵਾਲਿਆਂ ਤੇ ਵੀ ਹਮਲਾ ਬੋਲਿਆ ਗਿਆ ਤੇ ਕਿਹਾ ਗਿਆ ਕਿ ਕੁਝ ਆਗੂ ਨਿੱਜੀ ਫਾਇਦੇ ਦੇ ਲਈ ਪਾਰਟੀ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ।
ਇਹ ਗੱਲ ਕਰਦੇ ਆ ਦਫ਼ਤਰ ਨੂੰ ਹਥਿਆਉਣ ਦੀ। ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਅੱਜ ਇੱਥੇ ਕਹਿਣਾ, ਇਹ ਸਾਡੇ ਦਫ਼ਤਰ ਦੇ ਅੰਦਰ ਪੈਰ ਵੀ ਨਹੀਂ ਪਾ ਸਕਦੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਤੋਂ ਬਿਨਾਂ।
ਅਕਾਲੀ ਦਲ ਨੇ ਸਾਫ਼ ਸੁਨੇਹਾ ਦਿੱਤਾ ਹੈ ਕਿ ਉਹ ਕਿਸੇ ਵੀ ਹਾਲ ਦੇ ਵਿੱਚ ਜਥੇਬੰਦੀ ਨੂੰ ਕਮਜ਼ੋਰ ਨਹੀਂ ਹੋਣ ਦੇਣਗੇ। ਪਰ ਇਸ ਸਮੇਂ ਤੁਸੀਂ ਕਹਿ ਸਕਦੇ ਹੋ ਕਿ ਇਹ ਜ਼ਰੂਰ ਮਾਮਲਾ ਵਾਧਾ ਹੋਇਆ ਤਾਂ ਨਜ਼ਰ ਆ ਰਿਹਾ ਹੈ, ਪਰ ਕੀ ਵਾਕਈ ਗਿਆਨੀ ਹਰਪ੍ਰੀਤ ਸਿੰਘ ਜਾਂ ਜਿਹੜਾ ਨਵਾਂ ਧੜਾ ਏ ਉਹ ਚੈਲੰਜ ਕਰ ਪਾਏਗਾ ਪਾਰਟੀ ਦੇ ਸਿੰਬਲ ਨੂੰ, ਨਾਮ ਨੂੰ ਲੈ ਕੇ ਜਾਂ ਦਫ਼ਤਰ ਨੂੰ ਲੈ ਕੇ, ਇਹ ਸਮਾਂ ਦੱਸੇਗਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਮੋਹਾਲੀ ਦੇ ਲਖਨੌਰ ਪਿੰਡ ਦੇ ਵਿੱਚ ਨਜਾਇਜ਼ ਸ਼ਰਾਬ ਵੇਚ ਰਹੀ ਮਹਿਲਾ ਨੇ ਖੂਬ ਹਾਈ ਵੋਲਟੇਜ ਡਰਾਮਾ ਕੀਤਾ। ਦਰਅਸਲ ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਟੀਮ ਨੇ ਸੁਤੰਤਰਤਾ ਦਿਵਸ ਦੇ ਉੱਤੇ ਨਜਾਇਜ਼ ਸ਼ਰਾਬ ਵੇਚ ਰਹੀ ਮਹਿਲਾ ਨੂੰ ਕਾਬੂ ਕੀਤਾ। ਕਾਰਵਾਈ ਦੇ ਦੌਰਾਨ ਮਹਿਲਾ ਨੇ ਜ਼ਬਰਦਸਤ ਹੰਗਾਮਾ ਕਰ ਦਿੱਤਾ ਅਤੇ ਖੁਦ ਨੂੰ ਬਚਾਉਣ ਦੇ ਲਈ ਕੱਪੜੇ ਤੱਕ ਵੀ ਫਾੜ ਲਏ। ਇੰਨਾ ਹੀ ਨਹੀਂ, ਬਚਣ ਦੇ ਲਈ ਉਹ ਭੱਜਣ ਲੱਗੀ ਅਤੇ ਪਿੱਛਾ ਕਰਨ ਦੇ ਉੱਤੇ ਉਹ ਕਈ ਘਰਾਂ ਦੇ ਵਿੱਚ ਵੜਦੀ ਹੋਈ, ਗਾਲੀ ਗਲੋਚ ਕਰਦੀ ਹੋਈ ਤਕਰੀਬਨ ਅੱਧਾ ਕਿਲੋਮੀਟਰ ਤੱਕ ਭੱਜਦੀ ਰਹੀ। ਇਸ ਦੌਰਾਨ ਉਸਨੇ ਮਹਿਲਾ ਪੁਲਿਸ ਮੁਲਾਜ਼ਮ ਨੂੰ ਧੱਕਾ ਮੁੱਕੀ ਅਤੇ ਗਾਲਾਂ ਵੀ ਕੱਢੀਆਂ।
ਇਲਜ਼ਾਮ ਹੈ ਕਿ ਮਹਿਲਾ ਲੰਬੇ ਸਮੇਂ ਤੋਂ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕਰ ਰਹੀ ਸੀ ਅਤੇ ਪੁਲਿਸ ਨੂੰ ਦੇਖਦੇ ਹੀ ਸ਼ਰਾਬ ਵਾਲਾ ਝੋਲਾ ਛੱਡ ਕੇ ਭੱਜ ਗਈ। ਫਿਲਹਾਲ ਪੁਲਿਸ ਨੇ ਸ਼ਰਾਬ ਦੀ ਖੇਪ ਨੂੰ ਜ਼ਬਤ ਕੀਤਾ ਹੈ। ਜਾਂਚ ਜਾਰੀ ਹੈ ਕਿ ਇਸ ਦੇ ਪਿੱਛੇ ਹੋਰ ਕੀ ਨੈਕਸਸ ਜੁੜਿਆ ਹੈ। ਉਹ ਇੱਕ ਕਹਾਵਤ ਹੈ ਨਾ, ਇੱਕ ਤਾਂ ਚੋਰੀ ਉੱਪਰੋਂ ਤਬਾਹੀ ਮਚੀ, ਉਸ ਦੀਆਂ ਕੁਝ ਹੋਰ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਉਫਨ ਦਾ ਸੈਲਾਬ ਕੁਝ ਸੈਕਿੰਡਸ ਦੇ ਵਿੱਚ ਸਭ ਕੁਝ ਛੋਟੀ ਪਿੰਡ ਨੂੰ ਆਪਣੀ ਲਪੇਟ ਦੇ ਵਿੱਚ ਲੈਂਦਾ ਨਜ਼ਰ ਆਉਂਦਾ ਹੈ। ਸੈਲਾਬ ਦੇ ਨਾਲ ਧੂੜ ਮਿੱਟੀ ਉੱਤੇ ਉੱਠ ਰਹੇ ਨੇ ਤੇ ਥੋੜੀ ਦੇਰ ਦੇ ਵਿੱਚ ਪੂਰਾ ਪਿੰਡ ਮਲਬੇ 'ਚ ਬਦਲ ਗਿਆ। ਇਸ ਹਾਦਸੇ ਦੇ ਵਿੱਚ ਹੁਣ ਤੱਕ 60 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਚੁੱਕੀ ਹੈ, ਸੈਂਕੜੇ ਲੋਕ ਜ਼ਖਮੀ ਨੇ।
और कई सौ लोग वहां से आ रहे थे। उन्हें नहीं अंदाज़ा था कि एकदम से मौसम तो ठीक है, धूप खिली हुई है, लेकिन बादल फट जाएगा। बादल फटने का कहर इतना था कि आवाज़ पहले से आना शुरू होगी। इवन कि यहाँ पर स्थानीय लोगों का कहना था कि हमें तो एक पल के लिए ऐसा लगा कि कोई आतंकी हमला हो गया है।
ਦੱਸ ਦਈਏ ਕਿ ਇਲਾਕੇ ਦੇ ਵਿੱਚ ਰਾਹਤ ਬਚਾਅ ਦਾ ਕੰਮ ਜੰਗੀ ਪੱਧਰ ਤੇ ਜਾਰੀ ਹੈ ਅਤੇ ਐਨਡੀਆਰਐਫ, ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਮਲਬੇ 'ਚ ਦੱਬੇ ਲੋਕਾਂ ਨੂੰ ਕੱਢਣ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹ ਚਸ਼ੋਟੀ ਪਿੰਡ ਦੇ ਵਿੱਚ ਪੂਰਾ ਹਾਦਸਾ 14 ਤਰੀਕ ਨੂੰ ਵਾਪਰਿਆ ਸੀ ਔਰ ਕਾਬਲੇ ਗੌਰ ਹੈ, ਮਾਤਾ ਮਚੈਲਾ ਦੇ ਦਰਸ਼ਨ ਕਰਨ ਦੇ ਲਈ ਸ਼ਰਧਾਲੂ ਜਾ ਰਹੇ ਸਨ ਜੋ ਇਸ ਪੂਰੇ ਹਾਦਸੇ ਦੀ ਲਪੇਟ ਦੇ ਵਿੱਚ ਆਏ। ਹੁਣ ਵਧਦੇ ਹਾਂ ਅੱਗੇ ਤੇ ਸੂਬੇ ਦੇ ਵਿੱਚ, ਪੰਜਾਬ ਦੇ ਵਿੱਚ ਬਰਸਾਤ ਰੁਕਣ ਤੋਂ ਬਾਅਦ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਕੁਝ ਘੱਟ ਹੋਇਆ ਹੈ, ਪਰ ਹਾਲਾਤ ਹੁਣ ਵੀ ਗੰਭੀਰ ਬਣੇ ਹੋਏ। ਬਿਆਸ ਦਰਿਆ ਦੇ ਪ੍ਰਭਾਵ ਦੇ ਨਾਲ ਕਪੂਰਥਲਾ ਤੇ ਤਰਨਤਾਰਨ ਦੇ 25 ਤੋਂ ਜ਼ਿਆਦਾ ਪਿੰਡ ਹੁਣ ਵੀ ਪ੍ਰਭਾਵਿਤ ਨੇ ਅਤੇ ਕਰੀਬ 30,000 ਏਕੜ ਝੋਨੇ ਦੀ ਫਸਲ ਬਰਬਾਦ ਹੋਈ ਹੈ ਅਤੇ ਕਈ ਖੇਤਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ।
ਔਰ ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਆ ਕਿ ਇਹ ਉਹ ਇਲਾਕਾ ਹੈ ਜਿੱਥੇ ਕਿਸ਼ਤੀ ਚੱਲ ਰਹੀ ਹੈ, ਪਰ ਥੱਲੇ ਪੱਕੀਆਂ ਸੜਕਾਂ ਸੀ ਔਰ ਪੱਕਾ ਰਸਤਾ ਸੀ ਪਿੰਡ ਨੂੰ ਜਾਣ ਵਾਸਤੇ। ਇਸੇ ਜ਼ਮੀਨ ਦੇ ਨੀਚੇ ਕਿਸਾਨਾਂ ਦੀ ਫਸਲ ਸੀ ਔਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫਸਲ ਵੀ ਡੁੱਬ ਗਈ ਹੈ ਔਰ ਫਸਲ ਦੇ ਨਾਲ ਨਾਲ ਜਿਹੜੇ ਮੋਟਰ ਵਾਲੇ ਕਮਰੇ ਨੇ, ਲੋਕਾਂ ਦੇ ਘਰ ਨੇ, ਉਹ ਸਾਰੇ ਡੁੱਬ ਚੁੱਕੇ ਨੇ।
ਹਾਲਾਂਕਿ ਜਿਹੜੇ ਪਰਿਵਾਰਾਂ ਤੱਕ ਪਾਣੀ ਪਹੁੰਚਿਆ, ਉਹਨਾਂ ਨੂੰ ਪ੍ਰਸ਼ਾਸਨ ਨੇ ਸੁਰੱਖਿਅਤ ਥਾਵਾਂ ਦੇ ਉੱਤੇ ਸ਼ਿਫਟ ਵੀ ਕੀਤਾ ਹੈ।
ਕੀ ਰਸਤਾ ਇਹੋ ਪਾਣੀਆਂ ਦੇ ਵਿੱਚ ਦੀ ਜਾਣਾ ਪੈਂਦਾ ਜੀ। ਹੁਣ ਜੇ ਉਸ ਤਰ੍ਹਾਂ ਪਹਿਲੋਂ ਕੱਚੇ ਰਸਤੇ ਹੈਗੇ ਸੀ ਤੇ ਹੁਣ ਆ ਪਾਣੀ ਆ, ਜੇ ਪਾਣੀ ਤੋਂ ਵਿੱਚ ਦੀ ਬੇੜੀ ਤੇ ਜਾਣਾ ਪੈਂਦਾ।
ਇੱਧਰ ਪੌਂਗ ਡੈਮ ਦਾ ਲੈਵਲ 1378.46 ਫੁੱਟ ਤੱਕ ਪਹੁੰਚ ਗਿਆ ਹੈ। ਡੈਮ ਪ੍ਰਬੰਧਨ ਦੇ ਵੱਲੋਂ ਤਲਵਾੜਾ ਦੀ ਸ਼ਾਹ ਨਹਿਰ ਬਰਾਜ ਦੇ ਵਿੱਚ ਲਗਾਤਾਰ 56,000 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਇਹੋ ਪਾਣੀ ਬਿਆਸ ਦੇ ਵਿੱਚ ਤਬਾਹੀ ਮਚਾ ਰਿਹਾ ਹੈ।
ਪੌਂਗ ਡੈਮ ਤੋਂ ਨਵੀਂ ਅਪਡੇਟ ਲੈ ਕੇ ਆਏ ਹਾਂ। ਦੱਸ ਦਿੰਦੇ ਹਾਂ ਕਿ ਪੌਂਗ ਡੈਮ ਦਾ ਜੋ ਵਾਟਰ ਲੈਵਲ ਨਾਪਿਆ ਗਿਆ ਉਹ 1378.45 ਫੁੱਟ ਮਾਪਿਆ ਗਿਆ। ਸੋ ਦੱਸ ਦਿੰਦੇ ਹਾਂ ਕਿ ਜੇ ਪਿਛਲੇ ਦਿਨ ਦਾ ਮੁਕਾਬਲੇ ਦੀ ਗੱਲ ਕਰੀਏ ਤਾਂ ਪਿਛਲੇ ਦਿਨ ਦੇ ਮੁਕਾਬਲੇ 1 ਫੁੱਟ ਦਾ ਵਾਧਾ ਜਿਹੜਾ ਹੈਗਾ ਉਹ ਪੌਂਗ ਡੈਮ ਦੇ ਵਿੱਚ ਦੇਖਣ ਨੂੰ ਮਿਲਿਆ।
ਬਿਆਸ ਦੇ ਕਿਨਾਰੇ ਵਸੇ ਪੰਜਾਬ ਤੇ ਹਿਮਾਚਲ ਦੇ ਪਿੰਡਾਂ ਦੇ ਵਿੱਚ ਪਾਣੀ ਹੌਲੀ-ਹੌਲੀ ਵੱਧ ਰਿਹਾ ਹੈ ਅਤੇ ਖਤਰਾ ਬਰਕਰਾਰ ਹੈ।
ਔਰ ਇਹ ਪਾਣੀ ਲਗਾਤਾਰ ਤਬਾਹੀ ਮਚਾ ਰਿਹਾ, ਪਰ ਉਮੀਦ ਕਰਦੇ ਹਾਂ ਕਿ ਪਾਣੀ ਦਾ ਪੱਧਰ ਘਟੇ, ਹਾਲਾਤ ਆਮ ਵਰਗੇ ਹੋ ਜਾਣ। ਫਿਰੋਜ਼ਪੁਰ ਲੈ ਕੇ ਚੱਲਦੇ ਹਾਂ। ਇੱਥੇ ਵੀ ਜ਼ਿਲ੍ਹੇ ਦੇ ਕਰੀਬ 8 ਪਿੰਡਾਂ ਦੇ ਵਿੱਚ ਸਤਲੁਜ ਦਰਿਆ ਦਾ ਪਾਣੀ ਵਧਣ ਦੇ ਨਾਲ ਹੜ੍ਹ ਦਾ ਖਤਰਾ ਪਿੰਡਾਂ 'ਚ ਮੰਡਰਾ ਰਿਹਾ।
ਸੈਂਕੜੇ ਏਕੜ ਝੋਨੇ ਦੀ ਫਸਲ ਪਾਣੀ 'ਚ ਡੁੱਬ ਚੁੱਕੀ ਹੈ ਅਤੇ ਕਈ ਘਰ ਵੀ ਹੜ੍ਹ ਦੀ ਲਪੇਟ 'ਚ ਆਏ ਨੇ। ਹੜ੍ਹ ਪ੍ਰਭਾਵਿਤ ਪਿੰਡਾਂ ਦਾ ਹਾਲ ਜਾਣਨ ਦੇ ਲਈ ਐਸਡੀਐਮ ਫਿਰੋਜ਼ਪੁਰ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਹਰ ਹਾਲਾਤ ਦੇ ਲਈ ਤਿਆਰ ਹੈ।
ਇੱਥੇ ਜਿੱਦਾਂ ਆਪਾਂ ਦੇਖਦੇ ਢਾਣੀਆਂ ਦੇ ਵਿੱਚ ਰਹਿ ਰਹੇ ਲੋਕ, ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਸੀ ਕਿ ਜੇ ਬਾਹਰ ਆਉਣਾ ਚਾਹੁੰਦੇ ਤਾਂ ਆ ਸਕਦੇ, ਸਾਡੇ ਪ੍ਰਬੰਧ ਹੈਗੇ ਆ, ਪਰ ਇਹ ਅਜੇ ਆਉਣਾ ਨਹੀਂ ਚਾਹੁੰਦੇ ਕਿ ਅਸੀਂ ਅਜੇ ਉੱਥੇ ਰਹਿਣਾ ਚਾਹੁੰਦੇ ਆ। ਤੇ ਉਹਦੇ ਵਿੱਚ ਇਹ ਆ ਕਿ ਸਾਡੇ ਵੱਲੋਂ ਪ੍ਰਬੰਧ ਕੀਤਾ ਗਿਆ। ਕੱਲ੍ਹ ਜੇ ਆਪਣੇ ਡੀਐਮਓ ਜਿਹੜਾ ਡਿਸਟ੍ਰਿਕਟ ਮੰਡੀ ਅਫਸਰ ਹੈਗਾ, ਉਹਦੀ ਡਿਊਟੀ ਲਗਾਈ ਆ, ਉਹ ਚਾਰੇ ਦਾ ਪ੍ਰਬੰਧ ਕਰ ਦੇਗਾ ਇੱਥੇ।
ਉੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਨੇ ਵੀ ਹਾਲਾਤ ਦਾ ਜਾਇਜ਼ਾ ਲਿਆ ਅਤੇ ਭਰੋਸਾ ਦਿੱਤਾ ਕਿ ਲੋਕਾਂ ਦੀ ਹਰ ਜ਼ਰੂਰਤ ਦਾ ਧਿਆਨ ਰੱਖਿਆ ਜਾਵੇਗਾ।
ਉਹ ਐਸਾ ਹੋਏ ਕਿ ਵੀ ਪਾਣੀ ਪਿੱਛੋਂ ਨਾ ਆਵੇ ਤਾਂ ਮਤਲਬ ਇਹ ਬਹਾਲ ਹੋ ਜਾਊਗਾ। ਔਰ ਮੇਰੇ ਨਾਲ ਹੁਣੇ ਸਾਡੇ ਐਸਡੀਐਮ ਸਾਹਿਬ ਵੀ ਆਏ ਆ, ਪ੍ਰਸ਼ਾਸਨ ਵੀ ਆ, ਤੇ ਜਿਹੜੀਆਂ ਵੀ ਇੱਥੇ ਜਿਹੜੀ ਜ਼ਰੂਰੀ ਚੀਜ਼ਾਂ ਜਾਂ ਲੋੜ ਆ, ਉਹਦੇ ਲਈ ਪ੍ਰਸ਼ਾਸਨ ਜਿਹੜਾ ਪੂਰੀ ਤਰ੍ਹਾਂ ਤਿਆਰ ਆ।
ਪਿੰਡ ਦੇ ਲੋਕ ਇੱਕ ਪਾਸੇ ਰਾਹਤ ਸਮੱਗਰੀ ਦੀ ਉਮੀਦ ਲਗਾ ਕੇ ਬੈਠੇ ਨੇ ਤਾਂ ਦੂਜੇ ਪਾਸੇ ਸਤਲੁਜ ਦੇ ਵੱਧਦੇ ਹੋਏ ਪਾਣੀ ਨਾਲ ਵੀ ਸਹਿਮੇ ਹੋਏ ਨੇ।
ਤਾਂ ਇਹ ਪਾਣੀ ਦੀ ਦਿੱਕਤ ਇਸ ਤਰੀਕੇ ਦੀ ਹੈ ਕਿ ਜਿੰਨਾ ਵਧਦਾ ਜਾ ਰਿਹਾ ਉਹ ਸਮੱਸਿਆ ਖੜੀ ਕਰਦਾ ਜਾ ਰਿਹਾ ਹੈ, ਪਰ ਉਮੀਦ ਕਰਦੇ ਹਾਂ ਕਿ ਜਲਦ ਰਾਹਤ ਮਿਲੇ, ਕਿਉਂਕਿ ਜਦੋਂ ਪਾਣੀ ਵਧਦਾ ਹੈ ਦਰਿਆ ਦਾ ਫਿਰ ਫਰਕ ਤਾਂ ਪੈਂਦਾ ਹੈ ਉਹਨਾਂ ਲੋਕਾਂ ਨੂੰ ਜੋ ਬਿਲਕੁਲ ਦਰਿਆ ਦੇ ਆਲੇ ਦੁਆਲੇ ਰਹਿੰਦੇ ਨੇ ਜਾਂ ਜਿਨ੍ਹਾਂ ਦੇ ਉੱਤੇ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੁੰਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਅੱਜ ਦੇ ਸਵਾਲ ਦਾ ਅਸੀਂ ਰੁਖ ਕਰਾਂਗੇ। ਸਵਾਲ ਅਸੀਂ ਪੁੱਛਿਆ ਕਿ WHO ਨੇ ਐਨਰਜੀ ਡਰਿੰਕਸ ਨੂੰ ਕਿਸ ਸ਼੍ਰੇਣੀ ਦੇ ਵਿੱਚ ਰੱਖਿਆ ਹੈ। ਇਹ ਸਵਾਲ ਇਸ ਕਰਕੇ ਕਿਉਂਕਿ ਸੰਗਰੂਰ ਦੇ ਪਿੰਡ ਉਪਲੀ ਦੇ ਵਿੱਚ ਐਨਰਜੀ ਡਰਿੰਕਸ ਵੇਚਣ ਤੇ ਮਨਾਹੀ, ਰੋਕ ਲਗਾ ਦਿੱਤੀ ਗਈ ਹੈ। ਚਾਰ ਆਪਸ਼ਨਸ ਤੁਹਾਡੇ ਸਾਹਮਣੇ ਰੱਖੀਆਂ। ਸਹੀ ਜਵਾਬ ਕੀ ਹੈ? ਸਹੀ ਜਵਾਬ ਹੈ ਆਪਸ਼ਨ ਸੀ, ਪੋਟੈਂਸ਼ੀਅਲੀ ਰਿਸਕੀ। ਜੇ ਐਨਰਜੀ ਡਰਿੰਕਸ ਨੂੰ ਲੈ ਕੇ WHO ਦਾ ਰੁਖ ਹਮੇਸ਼ਾ ਤੋਂ ਸਤਰਕ ਰਿਹਾ ਹੈ, ਅਲਰਟ ਰਿਹਾ ਹੈ ਜਾਂ ਸਖਤ ਰਿਹਾ ਹੈ। ਇਹਨਾਂ ਡਰਿੰਕਸ ਦੇ ਵਿੱਚ ਕੈਫੀਨ ਅਤੇ ਸ਼ੂਗਰ ਦੀ ਮਾਤਰਾ ਆਮ ਸੌਫਟ ਡਰਿੰਕਸ ਦੀ ਤੁਲਨਾ ਦੇ ਵਿੱਚ ਕਿਤੇ ਜ਼ਿਆਦਾ ਹੁੰਦੀ ਹੈ। ਇਹੀ ਵਜ੍ਹਾ ਹੈ ਕਿ WHO ਨੇ ਇਹਨਾਂ ਨੂੰ ਪੋਟੈਂਸ਼ੀਅਲੀ ਰਿਸਕੀ ਯਾਨੀ ਕਿ ਸੰਭਾਵਿਤ ਰੂਪ ਦੇ ਨਾਲ ਜੋਖਿਮ ਭਰਿਆ ਉਸ ਕੈਟਾਗਰੀ ਦੇ ਵਿੱਚ ਰੱਖਿਆ ਹੈ। ਦਰਅਸਲ ਇੱਕ ਦੋ ਕੈਨ ਪੀਣ ਦੇ ਨਾਲ ਫੌਰਨ ਵੱਡਾ ਨੁਕਸਾਨ ਸ਼ਾਇਦ ਨਾ ਹੋਵੇ, ਪਰ ਜੇਕਰ ਰੈਗੂਲਰ ਐਨਰਜੀ ਡਰਿੰਕਸ ਪੀਤੀਆਂ ਜਾਂਦੀਆਂ ਨੇ ਜ਼ਿਆਦਾ ਮਾਤਰਾ ਦੇ ਵਿੱਚ ਤਾਂ ਦਿਲ ਦੀ ਧੜਕਣ ਵਧਣਾ, ਬਲੱਡ ਪ੍ਰੈਸ਼ਰ ਹਾਈ ਹੋਣਾ, ਡਾਇਬੀਟੀਜ਼ ਅਤੇ ਮੋਟਾਪੇ ਵਰਗੀਆਂ ਸਮੱਸਿਆਵਾਂ ਜਾਂ ਬਿਮਾਰੀਆਂ ਸਾਨੂੰ ਘੇਰ ਸਕਦੀਆਂ ਨੇ। WHO ਦੇ ਮੁਤਾਬਿਕ ਨੌਜਵਾਨਾਂ ਤੇ ਬੱਚਿਆਂ ਦੇ ਵਿੱਚ ਇਸ ਦੀ ਆਦਤ ਸਭ ਤੋਂ ਜ਼ਿਆਦਾ ਖਤਰਨਾਕ ਹੈ, ਕਿਉਂਕਿ ਇਹ ਐਨਰਜੀ ਅਤੇ ਸਟੈਮਿਨਾ ਦੇ ਨਾਮ ਦੇ ਉੱਤੇ ਇਸ ਨੂੰ ਵਾਰ-ਵਾਰ ਬੱਚੇ ਜਾਂ ਨੌਜਵਾਨ ਪੀਂਦੇ।
ਉਧਰ ਲੁਧਿਆਣਾ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਬੇਖੌਫ ਸਕੂਟੀ ਸਵਾਰ ਸਨੈਚਰ ਨੇ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ।
ਵੀਡੀਓ ਦੇ ਵਿੱਚ ਇੱਕ ਮਹਿਲਾ ਸੜਕ ਦੇ ਉੱਤੇ ਜਾਂਦੀ ਨਜ਼ਰ ਆਉਂਦੀ ਹੈ, ਜਿਸ ਦੇ ਪਿੱਛੇ ਤੋਂ ਇੱਕ ਸਕੂਟੀ ਸਵਾਰ ਦਿਖ ਰਿਹਾ ਹੈ। ਜਿਵੇਂ ਉਹ ਮਹਿਲਾ ਦੇ ਨੇੜੇ ਪਹੁੰਚਿਆ ਤਾਂ ਉਸਨੇ ਮਹਿਲਾ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ। ਇਸ ਕੋਸ਼ਿਸ਼ ਦੇ ਵਿੱਚ ਮਹਿਲਾ ਪੂਰੇ ਜ਼ੋਰ ਦੇ ਨਾਲ ਸੜਕ ਦੇ ਉੱਤੇ ਡਿੱਗ ਗਈ ਅਤੇ ਪਰਸ ਖੋਹਣ ਦੇ ਵਿੱਚ ਨਾਕਾਮ ਸਨੈਚਰ ਮੌਕੇ ਤੋਂ ਭੱਜ ਗਿਆ। ਪਰ ਸੜਕ ਦੇ ਉੱਤੇ ਡਿੱਗੀ ਮਹਿਲਾ ਸੱਟ ਲੱਗਣ ਦੇ ਨਾਲ ਬੇਹੋਸ਼ ਹੋ ਚੁੱਕੀ ਸੀ, ਉੱਥੇ ਹੀ ਪਈ ਰਹੀ। ਉਧਰ ਬੇਖੌਫ ਸਨੈਚਰ ਇੱਕ ਵਾਰ ਫਿਰ ਤੋਂ ਵਾਪਸ ਆਇਆ, ਮਹਿਲਾ ਦੇ ਆਲੇ ਦੁਆਲੇ ਦੇਖਿਆ ਅਤੇ ਪਰਸ ਖੋਹ ਕੇ ਫਿਰ ਉੱਥੋਂ ਭੱਜ ਗਿਆ। ਦਿਨ ਦਿਹਾੜੇ ਹੋਈ ਇਸ ਵਾਰਦਾਤ ਨੇ ਸੁਰੱਖਿਆ ਵਿਵਸਥਾ ਦੇ ਉੱਤੇ ਸਵਾਲ ਖੜੇ ਕੀਤੇ ਨੇ। ਲੋਕ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕਰ ਰਹੇ ਨੇ।
ਤਾਂ ਇਸ ਤਰੀਕੇ ਦੀ ਖੌਫਨਾਕ ਜਿਹੜੀ ਵਾਰਦਾਤ ਵਾਪਰੀ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰਦੀ ਹੈ ਕਿ ਇੰਨੇ ਬੇਖੌਫ ਕਿਵੇਂ ਹੋ ਸਕਦੇ ਨੇ ਬਦਮਾਸ਼। ਹੁਣ ਪੁਲਿਸ ਕਦੋਂ ਫੜਦੀ ਹੈ, ਕਿ ਹਸ਼ਰ ਕਰਦੀ ਹੈ, ਉਸ ਦੇ ਉੱਤੇ ਨਜ਼ਰਾਂ ਹੋਣਗੀਆਂ, ਪਰ ਉਮੀਦ ਕਰਦੇ ਹਾਂ ਕਿ ਉਹ ਲੇਡੀ ਵੀ ਠੀਕ ਹੋਵੇ। ਅਗਲੀ ਖਬਰ ਦਾ ਰੁਖ ਕਰਾਂਗੇ, ਹੁਣ ਸਾਡੀ ਮੁਹਿੰਮ ਦਾ ਜ਼ਿਕਰ ਕਰਾਂਗੇ। ਮੌਨਸੂਨ ਦੇ ਮੌਸਮ ਦੇ ਵਿੱਚ ਅਸੀਂ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਈਏ। ਬਹੁਤ ਸਾਰੀਆਂ ਵੀਡੀਓ ਸਾਡੇ ਕੋਲ ਪਹੁੰਚ ਰਹੀਆਂ ਨੇ, ਸਕਰੀਨ ਦੇ ਉੱਤੇ ਆਉਣਗੀਆਂ ਵੀਡੀਓਜ਼, ਉਹਨਾਂ ਦੇ ਵਿੱਚੋਂ ਕੁਝ ਵੀਡੀਓਜ਼ ਦੇ ਉੱਤੇ ਇੱਕ ਨਜ਼ਰ।
ਇੱਕ ਰੁੱਖ ਲਾਓ 100 ਸੁੱਖ ਪਾਓ। ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਹਰ ਇੱਕ ਮਨੁੱਖ ਲਾਵੇ ਇੱਕ ਰੁੱਖ, ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਆਜ਼ਾਦੀ ਵਾਲੇ ਦਿਨ ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਤਾਂ ਪੈਂਦਾ ਏ।
ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ। ਅੱਜ ਸਾਡੇ ਸਾਥੀਆਂ ਨਾਲ ਮਿਲ ਕੇ ਅਸੀਂ ਤਰਵੈਣੀ ਲਗਾ ਰਹੇ ਹਾਂ।
ਜੇਕਰ ਜਨਹਿਤ ਵਿਕਾਸ ਮੰਚ ਖਰੜ ਕਾਫੀ ਬੂਟੇ ਲਾਵੇ ਤੇ ਪਾਲਣ ਦਾ ਪ੍ਰਣ ਕਰੇ ਤਾਂ ਫਰਕ ਤਾਂ ਪੈਂਦਾ।